ਜੰਮੂ ਕਸ਼ਮੀਰ ਤੇ ਹਰਿਆਣਾ ਸਟੇਟ ਦੋਨਾਂ ਦੀ ਅੱਜ ਗਿਣਤੀ ਹੋ ਰਹੀ ਹੈ ਤੇ ਜਿੱਥੇ ਕਾਂਗਰਸ ਨੇ ਹਰਿਆਣੇ ਦੇ ਵਿੱਚ ਦਾਅਵਾ ਕੀਤਾ ਸੀ ਕਿ ਅਸੀਂ ਨਿਰੋਲ ਸਰਕਾਰ ਬਣਾਵਾਂਗੇ, ਪਰ ਹੋਇਆ ਉਲਟ। ਉੱਥੇ ਜਿਹੜੇ ਹੈਗੀ ਹੈ ਪੰਜਾਹ ਸੀਟਾਂ ਤੇ ਅੱਗੇ ਚੱਲ ਰਹੀ ਹੈ ਬੀਜੇਪੀ। ਲਗਭਗ ਅੱਠ ਵਜੇ ਜਿਹੜੀ ਗਿਣਤੀ ਸ਼ੁਰੂ ਹੋਈ ਸੀਗੀ, ਜਿਹੜੀ ਪਾਰਟੀ ਗਿਆਰਾਂ ਪੰਜਾਹ ਜਾਂ ਬਾਰਾਂ ਵਜੇ ਤੱਕ ਅੱਗੇ ਜਾ ਵੜੇ ਤਾਂ ਉਹ ਉਹਦੇ ਹਾਰਨ ਦੀ ਸੰਭਾਵਨਾ ਬਹੁਤ ਘੱਟ ਹੁੰਦੀ ਹੈ। ਇਹਦੇ ਉਲਟ ਜੰਮੂ ਕਸ਼ਮੀਰ ਦੇ ਵਿੱਚ ਕਾਂਗਰਸ ਪੰਜਾਹ ਸੀਟਾਂ ਤੇ ਅੱਗੇ ਹੈ ਤੇ ਜਿਹੜਾ ਆਪਣਾ ਦਾਅਵੇ ਕਰਦੇ ਸੀ ਐਗਜ਼ਿਟ ਪੋਲ ਵਾਲੇ ਜਾਂ ਹੋਰ ਸਾਡੇ ਚੈਨਲਾਂ ਵਾਲੇ, ਉਹ ਝੂਠੇ ਸਾਬਤ ਹੋਏ ਨੇ। ਜਿੱਥੇ ਕਾਂਗਰਸ ਦੀ ਸਰਕਾਰ ਬਣਾ ਰਹੇ ਸੀ ਹਰਿਆਣੇ ਦੇ ਵਿੱਚ, ਪਰ ਹੋਇਆ ਉਲਟ। ਤੇ ਜਿਹੜਾ ਇੱਥੇ ਨਾਇਬ ਸਿੰਘ ਸੈਣੀ ਮੁੱਖ ਮੰਤਰੀ ਸੀ ਹਰਿਆਣੇ ਦਾ, ਉਹਨਾਂ ਨੇ ਕਿਹਾ ਸੀ, ਕਹਿੰਦਾ ਜੀ ਮਸ਼ੀਨਾਂ ਖੁੱਲ੍ਹਣ ਦਿਓ ਤੇ ਤੁਹਾਨੂੰ ਦੱਸਦੇ ਆਂ ਵੀ ਸਾਡੇ ਕੀਤੇ ਹੋਏ ਕੰਮਾਂ ਤੇ ਵੋਟ ਕਿਵੇਂ ਪੈਂਦੀ ਹੈ। ਦੁਸ਼ਯੰਤ ਚੌਟਾਲਾ ਜਿਹੜਾ ਉਹ ਪਿੱਛੇ ਚੱਲ ਰਿਹਾ ਹੈ, ਅਨਿਲ ਵਿਜ ਬੀਜੇਪੀ ਦਾ, ਉਹ ਬੁਰੀ ਤਰ੍ਹਾਂ ਹਾਰੂਗਾ। ਕਈ ਦਿੱਗਜ ਲੀਡਰ ਐਤਕੀ ਡਿੱਗਣਗੇ ਹਰਿਆਣੇ ਦੇ ਵਿੱਚ, ਇਹ 'ਚ ਕੋਈ ਦੋ ਰਾਏ ਨਹੀਂ। ਬੀਜੇਪੀ ਨੇ ਹਰਿਆਣੇ ਦੇ ਵਿੱਚ ਕੰਮ ਕੀਤੇ ਹੈ। ਥੋੜ੍ਹਾ ਜਿਹਾ ਜਿਹੜਾ ਝਟਕਾ ਪਿਆ ਉਹ ਕਿਸਾਨਾਂ ਨੂੰ ਰੋਕਣ ਦਾ ਪਿਆ ਸੀਗਾ। ਪੰਜਾਬ ਦੇ ਵਿੱਚੋਂ ਜਿਹੜੇ ਸਾਡੇ ਕਿਸਾਨ ਆ ਉਹ ਦਿੱਲੀ ਜਾ ਰਹੇ ਸੀ ਆਪਦੇ ਐਜੀਟੇਸ਼ਨ ਵਾਸਤੇ, ਆਪਦੀਆਂ ਮੰਗਾਂ ਵਾਸਤੇ, ਬਸ ਉਹ ਥੋੜ੍ਹਾ ਜਿਹਾ ਜਿਹੜਾ ਰੋਕਣਾ ਮਹਿੰਗਾ ਪਿਆ ਜ਼ਰੂਰ, ਨਹੀਂ ਉੱਥੇ ਕਾਂਗਰਸ ਦਾ ਜਿਹੜਾ ਬੁਰੀ ਤਰ੍ਹਾਂ ਸਫਾਇਆ ਹੁੰਦਾ। ਤੇ ਉੱਥੇ ਜਿਹੜਾ ਕਾਂਗਰਸਾਂ ਨੇ ਆਪਣੇ ਸੌਰੀ ਕਿਸਾਨਾਂ ਨੇ ਦੁਸ਼ਯੰਤ ਚੌਟਾਲੇ ਤੇ ਪੂਰਾ ਗੁੱਸਾ ਕੱਢਿਆ ਤੇ ਉਹ ਸੌ ਪਰਸੈਂਟ ਆ ਜਿਹੜਾ ਸੀਟ ਹਾਰੂਗਾ। ਉੱਥੇ ਬੀਜੇਪੀ ਦਾ ਇੱਕ ਦਿੱਗਜ ਲੀਡਰ ਹੈ, ਮੰਤਰੀ ਵੀ ਰਹੇ ਹੈ ਅਨਿਲ ਵਿਜ, ਉਹ ਵੀ ਬੁਰੀ ਤਰ੍ਹਾਂ ਹਾਰਨ ਦੀ ਸੰਭਾਵਨਾ ਉਹਦੀ। ਤੇ ਇਸ ਤਰ੍ਹਾਂ ਜਿਹੜਾ ਹੈ ਕਿ ਮੋਦੀ ਸਾਹਿਬ ਨੇ ਕਿਹਾ ਸੀ, ਨਾਅਰਾ ਸੀਗਾ ਕਿ ਪੰਜਾਬ ਦੇ ਵਿੱਚ ਵੀ ਅਸੀਂ ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਦੀ ਸਰਕਾਰ ਬਣਾਵਾਂਗੇ, ਅਸੀਂ ਕੀਤੇ ਹੋਏ ਕੰਮਾਂ ਤੇ ਵੋਟ ਮੰਗਾਂਗੇ, ਕੋਈ ਸਾਡੀ ਰੰਜਿਸ਼ ਨਹੀਂ, ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਕੋਈ ਕਿਸੇ ਕਿਸਾਨ ਦਾ ਕੋਈ ਜੋ ਖਾਤਿਆਂ 'ਚ ਪੈਸੇ ਆਉਂਦੇ ਸੀ ਉਹ ਨਹੀਂ ਅਸੀਂ ਵਾਪਸ ਲਏ ਜਾਂ ਬੰਦ ਕੀਤੇ। ਉਹਨਾਂ ਨੇ ਨਾਲ ਇਹ ਕਿਹਾ ਸੀ ਕਿ ਭਾਈ ਹਰ ਚੀਜ਼ ਹੈ ਜਿਹੜੀ ਉਹ ਦੋ ਸਾਲਾਂ ਬਾਅਦ, ਪੰਜ ਸਾਲਾਂ ਬਾਅਦ ਅਪਡੇਟ ਕਰਾਉਣੀ ਪੈਂਦੀ ਹੈ। ਤਾਂ ਵਿਰੋਧੀ ਧਿਰ ਨੇ ਕਿਹਾ ਸੀਗਾ ਕਿ ਬਿੱਲ ਵਾਪਸ ਕਰਨ ਕਰਕੇ ਜਿਹੜੇ ਹੈਗੇ ਮੋਦੀ ਸਾਹਿਬ ਨੇ ਤੁਹਾਡੇ ਪੈਸੇ ਬੰਦ ਕਰਤੇ, ਪਰ ਉਹਨਾਂ ਨੇ ਨਾਲ ਦੀ ਨਾਲ ਬਿਆਨ ਦਿੱਤਾ ਸੀ ਵੀ ਭਾਈ ਜਿਹੜੀਆਂ ਜਮ੍ਹਾਂਬੰਦੀਆਂ ਖੇਤੀਬਾੜੀ ਦਫ਼ਤਰ ਜਾ ਕੇ ਦੁਬਾਰਾ ਦੇ ਕੇ ਆਓ, ਹਰ ਚੀਜ਼ ਦਾ ਕੋਈ ਟਾਈਮ ਹੁੰਦਾ, ਪਾਸਪੋਰਟ ਬਣਾਉਣੇ ਹੈ, ਆਧਾਰ ਕਾਰਡ ਹੈ, ਜੋ ਵੀ ਹੈ, ਗੱਡੀ ਦੀ ਕਾਪੀ ਹੈ, ਵੋਟਾਂ ਨਾ ਪੰਜ ਸਾਲਾਂ ਬਾਅਦ, ਕੋਈ ਪੰਦਰਾਂ ਸਾਲਾਂ ਬਾਅਦ, ਹਰ ਚੀਜ਼ ਦਾ ਪੀਰੀਅਡ ਹੁੰਦਾ, ਉਹਨੂੰ ਨਿਊ ਕਰਾਉਣਾ ਪੈਂਦਾ, ਅਪਡੇਟ ਕਰਾਉਣਾ ਪੈਂਦਾ। ਸੋ ਇਸ ਕਰਕੇ ਜਿਹੜਾ ਹੈਗਾ ਕੂੜ ਪ੍ਰਚਾਰ ਹੈ ਜਿਹੜਾ ਚੈਨਲਾਂ ਤੇ ਚੱਲਿਆ ਸੀ ਜਾਂ ਲੀਡਰਾਂ ਨੇ ਚਲਾਇਆ ਸੀ, ਉਹ ਬਿਲਕੁਲ ਫੇਕ ਨਿਕਲਿਆ। ਇਹਦਾ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਚੈਨਲ ਹੈ ਜਾਂ ਕੋਈ ਹੋਰ ਹੈ ਉਹ ਯਕੀਨਯੋਗ ਨਹੀਂ ਰਹੇ। ਪਬਲਿਕ ਹੈ ਜਿਹੜੀ, ਪਬਲਿਕ ਵਿੱਚ ਰੱਬ ਵਸਦਾ, ਪਬਲਿਕ ਨੇ ਜਿਹੜਾ ਪਬਲਿਕ ਦੇ ਰੁਝਾਨ ਹੈ, ਉਹਨਾਂ ਦਾ ਅੱਜ ਜਿਹੜਾ ਵੇਰਵਾ ਸਾਹਮਣੇ ਆਇਆ। ਹਰਿਆਣੇ ਦੇ ਵਿੱਚ ਜਿਹੜੀ ਬੀਜੇਪੀ ਹੈ, ਬਹੁਮਤ ਨਾਲ ਸਰਕਾਰ ਬਣਾ ਗਈ। ਹਰਿਆਣੇ ਦੇ ਵਿੱਚ ਜਿਹੜੀ ਬੀਜੇਪੀ ਹੈ, ਕਰੀਬ ਕਰੀਬ ਪੰਜਾਹ ਸੀਟਾਂ ਜਿੱਤ ਕੇ ਜਿਹੜੀ ਆਪਣੀ ਸਰਕਾਰ ਬਣਾ ਚੁੱਕੀ ਹੈ ਤੇ ਪੈਂਤੀ ਜਿਹੜੀ ਹੈਗੀਆਂ ਕਾਂਗਰਸ ਨੂੰ ਆਈਆਂ ਤੇ ਚਾਰ ਹੈ ਜਿਹੜੀਆਂ ਅਦਰਜ ਨੂੰ ਆਈਆਂ ਤੇ ਦੋ ਇੱਕ ਹੋਰ ਉੱਥੇ ਜਿਹੜੀ I N L D party ਹੈ ਜਿਹੜੀ, ਉਹਨੂੰ ਆਈਆਂ। ਨੱਬੇ ਸੀਟਾਂ ਨੇ ਤੇ ਨੱਬੇ ਇਹਦੇ ਉਲਟ ਇਹਦੇ ਉਲਟ ਨੱਬੇ ਜਿਹੜੀਆਂ ਹੈਗੀਆਂ ਜੇ ਐਂਡ ਕੇ ਚ, ਜੰਮੂ ਕਸ਼ਮੀਰ ਦੇ ਵਿੱਚ, ਉੱਥੇ ਉਲਟ ਹੋ ਗਿਆ। ਕਾਂਗਰਸ ਪੰਜਾਹ ਸੀਟਾਂ ਲੈ ਗਈ, ਬੀਜੇਪੀ ਸਤਾਈ ਲੈ ਗਈ, ਜੇਕੇਪੀ ਪੀਡੀਪੀ ਪੰਜ ਲੈ ਗਈ ਤੇ ਅਦਰਜ ਆਜ਼ਾਦ ਹੈ ਜਿਹੜੇ ਜਾਂ ਹੋਰ, ਉਹ ਨੌਂ ਸੀਟਾਂ ਦੇ ਅੱਗੇ ਹੈ। ਇਸ ਕਰਕੇ ਜਿਹੜਾ ਹੈਗਾ ਉਲਟ ਹੋ ਗਿਆ। ਜੰਮੂ ਕਸ਼ਮੀਰ 'ਚ ਕਾਂਗਰਸ ਦੀ ਸਰਕਾਰ ਬਣ ਗਈ ਤੇ ਹਰਿਆਣੇ ਦੇ ਵਿੱਚ ਬੀਜੇਪੀ ਦੀ ਸਰਕਾਰ ਬਣ ਗਈ। ਤੇ ਹੁਣ ਨਿਸ਼ਾਨਾ ਜਿਹੜਾ ਦੋ ਹਜ਼ਾਰ ਸਤਾਈ ਦਾ ਦੋ ਹਜ਼ਾਰ ਸਤਾਈ ਦਾ ਨਿਸ਼ਾਨਾ ਜਿਹੜਾ, ਪ੍ਰਧਾਨ ਮੰਤਰੀ ਦਫ਼ਤਰ 'ਚੋਂ ਵੀ ਇਹ ਗੱਲਾਂ ਆਈਆਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਬੀਜੇਪੀ ਆਪਦੀ ਜਿਹੜੀ ਨਿਰੋਲ ਸਰਕਾਰ ਬਣਾਉਣ ਜਾ ਰਹੀ ਹੈ। ਅੰਕੜੇ ਤੱਥਾਂ ਦੇ ਆਧਾਰ ਤੇ ਇਕੱਠੇ ਕਰਕੇ ਉੱਥੇ ਸੌਂਪੇ ਗਏ ਨੇ ਤੇ ਹੁਣ ਅੱਗੇ ਕੀ ਸਕੀਮਾਂ ਦਿੰਦੇ ਆ, ਕੀ ਯੋਜਨਾਵਾਂ ਚਲਾਉਂਦੇ ਆ, ਕੀ ਲੋਕਾਂ ਨਾਲ ਵਾਅਦੇ ਕਰਦੇ ਆ, ਕੀ ਕੇਂਦਰ ਸਾਨੂੰ ਪੰਜਾਬ ਨੂੰ ਦਿੰਦਾ, ਕੀ ਰਾਹਤ ਦਿੰਦਾ, ਕੀ ਕਿਸਾਨਾਂ ਦੇ ਕਰਜ਼ੇ ਮਾਫ ਕਰਦਾ, ਕੀ ਕੀ ਅੱਗੇ ਅੱਗੇ ਜਿਹੜੀ ਅਪਡੇਟ ਹੁੰਦੀ ਹੈ, ਉਹ ਸਰਕਾਰ ਕੀ ਕਰਦੀ ਹੈ, ਉਹਦੇ ਅਨੁਸਾਰ ਹੈ ਜਿਹੜਾ ਉਹ ਅੱਗੇ ਆਵੇਗਾ। ਹੁਣ ਜਿਵੇਂ ਕਿਸਾਨਾਂ ਨੂੰ ਘੇਰਿਆ ਗਿਆ ਸੀ ਬੀਜੇਪੀ ਦੇ ਲੀਡਰਾਂ ਵੱਲੋਂ ਜਾਂ ਸਰ- ਉਹਦੀ ਸਰਕਾਰ ਸੀ, ਪਰ ਜਿਹੜੀ ਕਿਸਾਨਾਂ ਦੀ ਸੱਤਰ ਪਰਸੈਂਟ ਵੋਟ ਆ, ਉਹ ਬੀਜੇਪੀ ਨੂੰ ਹਰਿਆਣੇ ਦੇ ਵਿੱਚੋਂ ਗਈ ਹੈ। ਤੀਹ ਪਰਸੈਂਟ ਐਜੀਟੇਸ਼ਨ ਦੀ ਵੋਟ ਹੈ ਜਿਹੜੀ ਉਹ ਵੰਡੀ ਗਈ, ਯੂਨੀਅਨਾਂ ਲਾ ਲਓ ਜਾਂ ਹੋਰ ਕੁਝ ਲਾ ਲਓ ਆਪਾਂ, ਉਹਦੇ ਵਿੱਚ ਵੰਡੀ ਗਈ। ਲੇਕਿਨ ਕੁਝ ਕਿਸਾਨ ਹੈ ਜਿਹੜੇ ਅਸਲੀ ਕਿਸਾਨ ਆ, ਉਹ ਖੁਸ਼ ਹੈ ਕਾਂਗਰਸ ਆਪਣੀ ਬੀਜੇਪੀ ਦੀਆਂ ਨੀਤੀਆਂ ਤੋਂ, ਬੀਜੇਪੀ ਦੀਆਂ ਜਿਹੜੀਆਂ ਸਕੀਮਾਂ ਤੋਂ ਜਾਂ ਜੋ ਸਰਕਾਰ ਨੇ ਬੀਜਾਂ ਤੇ ਹੋਰ ਤੇ ਜੋ ਇਹਨਾਂ ਨੂੰ ਫੰਡਜ਼ ਦਿੱਤੇ ਨੇਗੇ, ਕਿਸਾਨਾਂ ਨੂੰ ਸਬਸਿਡੀਆਂ ਦਿੱਤੀਆਂ ਮਸ਼ੀਨਾਂ ਤੇ ਜਾਂ ਨਾਰੀ ਇੱਕ ਸੰਸਥਾਵਾ ਚਲਾਈ ਆ, ਉਹਦੇ ਵਿੱਚ ਪੈਸੇ ਦਿੱਤੇ ਜਾਂਦੇ ਆ ਜਾਂ ਇਲਾਜ ਵਾਸਤੇ ਦਿੱਤਾ ਜਾਂਦਾ ਪੰਜ ਸੱਤ ਲੱਖ ਰੁਪਈਆ। ਜਿਹੜੇ ਸਾਡੇ ਲੋਕ ਆ ਇੱਥੇ ਪੰਜਾਬ ਦੇ, ਅਸੀਂ ਡੰਡੇ 'ਚ ਝੰਡਾ ਪਾ ਕੇ ਵਿਰੋਧ ਕਰਨ ਜਾਂਦੇ ਆ, ਪਰ ਸਕੀਮਾਂ ਨੂੰ, ਮੀਟਿੰਗਾਂ ਨੂੰ ਸਮਝਿਆ ਨਹੀਂ। ਇਸ ਕੇਂਦਰ ਦੀਆਂ ਜਿਹੜੀਆਂ ਸਕੀਮਾਂ ਸੀ, ਉਹਦਾ ਤਾਂ ਲਾਹਾ ਲੈ ਲਈਏ। ਵੋਟ ਪਾਓ ਚਾਹੇ ਨਾ ਪਾਓ, ਆਪਣਾ ਜਿਹੜਾ ਤੁਹਾਡਾ ਬਣਦਾ ਹੱਕ ਹੈ, ਸਰਕਾਰ ਦੇ ਖਜ਼ਾਨੇ 'ਚ ਪੈਸੇ ਆ, ਸਾਡੇ ਖੂਨ ਪਸੀਨੇ ਦਾ ਟੈਕਸਾਂ ਦੇ ਰੂਪ ਦੇ ਵਿੱਚ ਇਕੱਠਾ ਹੋਇਆ ਪੈਸਾ ਉੱਥੇ ਪਿਆ, ਉਹਦਾ ਤੁਸੀਂ ਲਾਭ ਤਾਂ ਜ਼ਰੂਰ ਲਿਆ ਕਰੋ ਨਾ, ਚਾਹੇ ਉਹ ਕਾਂਗਰਸੀ ਹੈ, ਚਾਹੇ ਆਪ ਵਾਲੇ ਹੈ, ਚਾਹੇ ਗਰਮ ਖਿਆਲੀ ਹੈ, ਚਾਹੇ ਮਾਨ ਦਲ ਹੈ, ਚਾਹੇ ਅਕਾਲੀ ਦਲ ਹੈ। ਤਾਂ ਜਿਹੜੇ ਸਾਡੇ ਵਰਕਰ ਹੈ, ਉਹਨਾਂ ਨੂੰ ਬੇਨਤੀ ਹੈ ਪੰਜਾਬ ਦੀ ਜਨਤਾ ਨੂੰ ਵੀ ਜਿਹੜੀਆਂ ਸਰਕਾਰ ਦੀਆਂ ਸਕੀਮਾਂ, ਉਹਦਾ ਜ਼ਰੂਰ ਲਾਭ ਲਿਆ ਕਰੋ। ਜਿਹੜੀਆਂ ਡੀਸੀ ਦਫ਼ਤਰਾਂ ਦੇ ਵਿੱਚ ਮੀਟਿੰਗਾਂ ਹੁੰਦੀਆਂ, ਕੀ ਕੀ ਕੇਂਦਰ ਸਰਕਾਰ ਵੱਲੋਂ ਮੁਹੱਈਆ ਕੀਤਾ ਜਾਂਦਾ, ਉਹ ਆਪਾਂ ਲੈਣ ਦੇ ਹੱਕਦਾਰ ਹੈ। ਉਹ ਸਾਰੇ ਨਾਗਰਿਕਾਂ ਵਾਸਤੇ। ਜਦੋਂ ਸਰਕਾਰ ਬਣ ਜਾਂਦੀ ਹੁੰਦੀ, ਉੱਥੇ ਇਹ ਨਹੀਂ ਲਿਖਿਆ ਹੁੰਦਾ ਵੀ ਬੀਜੇਪੀ ਦੇ ਲੀਡਰ, ਬੀਜੇਪੀ ਦੇ ਵਰਕਰਾਂ ਨੂੰ ਮਿਲੂਗਾ। ਉਹ ਪਬਲਿਕ ਵਾਸਤੇ ਜਿਹੜੀਆਂ ਸਕੀਮਾਂ ਹੁੰਦੀਆਂ। ਸੋ ਇਹ ਵੱਡੀ ਅਪਡੇਟ ਆ ਜਿਹੜੀ ਹਰਿਆਣੇ ਦੇ ਵਿੱਚ ਰਿਪੀਟ ਸਰਕਾਰ ਬਣ ਗਈ ਬੀਜੇਪੀ ਦੀ, ਨਰੋਲ, ਕੋਈ ਗਠਬੰਧਨ ਨਹੀਂ। ਤੇ ਜੰਮੂ ਕਸ਼ਮੀਰ ਦੇ ਵਿੱਚ ਜਿਹੜੀ ਕਾਂਗਰਸ ਬਾਜੀ ਲੈ ਗਈ, ਕਿਉਂਕਿ ਉੱਥੇ ਥੋੜ੍ਹੀ ਜਿਹੀ ਪੀੜ ਜਲਣ ਹੋਈ ਆ ਉੱਥੋਂ ਦੇ ਮੁਸਲਮ ਭਾਈਚਾਰੇ ਨੂੰ, ਜਿਹੜੀ ਤਿੰਨ ਸੌ ਸੱਤਰ ਧਾਰਾ ਮੋਦੀ ਨੇ ਤੋੜੀ ਹੈ। ਕੀਤਾ ਤਾਂ ਚੰਗਾ, ਚਲੋ ਨਹੀਂ ਚੰਗਾ ਲੱਗਿਆ ਉਹਨਾਂ ਨੂੰ। ਤਾਂ ਉੱਥੇ ਜਿਹੜਾ ਹੈਗਾ ਜੇ ਐਂਡ ਕੇ ਦੇ ਵਿੱਚ ਕਾਂਗਰਸ ਅੱਗੇ ਹੈ, ਤਕਰੀਬਨ ਸਰਕਾਰ ਉਹਨਾਂ ਦੀ ਬਣ ਗਈ। ਬੀਜੇਪੀ ਦੀ ਹਰਿਆਣੇ ਦੇ ਵਿੱਚ ਨਰੋਲ ਸਰਕਾਰ ਬਣ ਗਈ ਤੇ ਬੀਜੇਪੀ ਹੁਣ ਪੰਜਾਬ ਵੱਲ ਨੂੰ ਵੱਧ ਰਹੀ ਹੈ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਹੁਣ ਪਤਾ ਲੱਗੂਗਾ ਵੀ ਪੰਜਾਬ ਦੇ ਵਿੱਚ ਕਿੰਨੀਆਂ ਸੀਟਾਂ ਤੇ ਸਰਕਾਰ ਲੈ ਕੇ ਜਾਂਦੀ ਹੈ। ਨਾਇਬ ਸਿੰਘ ਸੈਣੀ ਦੇ ਥੋੜ੍ਹੇ ਸਮੇਂ ਦੇ ਵਿੱਚ ਕੀਤੇ ਹੋਏ ਕੰਮਾਂ ਨੂੰ ਬੂਰ ਪਿਆ ਤੇ ਅੱਜ ਨਰੋਲ ਸਰਕਾਰ ਹੈ ਜਿਹੜੀ ਬੀਜੇਪੀ ਬਣਾ ਗਈ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਨਾ। ਧੰਨਵਾਦ।